ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਨੇ ਆ ਕਦੇ ਸਮਝਦੇ ਵੀ ਹੋ ਬੰਦੀ ਸਿੰਘ ਹੋਏ ਕਿਉਂ ਜਿਹੜਾ 84 ਚ ਨਿਆ ਹੋਇਆ ਸੀ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ ਉਸ ਬੇਬੇ ਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ ਔਰ ਅੱਜ ਨੌ ਬੰਦੀ ਸਿੰਘਾਂ ਦਾ ਜਾਂ 11 ਬੰਦੀ ਸਿੰਘਾਂ ਦਾ ਜ਼ਿਕਰ ਕੀਤਾ ਉਹ ਕੌਮ ਖਾਤਰ ਲੜੇ ਉਹ ਕਹੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ ਫਰਕ ਹੈ ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ 'ਤੇ ਕਰਨੀ ਆ ਤਾਂ ਮੇਰੇ ਕਈ ਸਾਥੀ ਸੁਭਚਿੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ ਹੁਣ ਤੂੰ ਫੇਰ ਛੇੜਸ ਔਰ ਮੈਂ ਅੱਜ ਤੁਹਾਨੂੰ ਸਪਸ਼ਟੀ ਕਹਿ ਕੇ ਚੱਲਿਆ ਸਾਤ ਸੰਗਤ ਜੇ ਤਾਂ ਟੀਚਾ ਇਕੱਲਾ ਇਲੈਕਸ਼ਨ ਜਿਤਨੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਉਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ ਜੇ ਖਲੋਣਾ ਵਿਚਾਰਧਾਰਾ ਤੇ ਤੇ ਜੇ ਖਲੋਣਾ ਸੱਚ ਤੇ ਫੇਰ ਸਰਦਾਰ ਗੁਰਦੀਪ ਚੌਂ ਜੱਲੂ ਪਰ ਖੈੜਾ ਸਾਹਿਬ ਜੋ ਗੱਲ ਕਰਕੇ ਗਏ ਆ ਫਿਰ ਉਹੋ ਜੀਆਂ ਗੱਲਾਂ ਦੀ ਪਹਿਰਾ ਦੇਗਾ 25 ਸਾਲ ਮੇਰਾ ਵੀਰ 25 ਸਾਲ ਕਿਤੇ ਮੈਂ ਤੁਹਾਨੂੰ ਘਰ 'ਚ ਹੀ ਬੰਦ ਕਰਦਿਆਂ ਨਾ 25 ਸਾਲ ਦੀ ਤੇ 1 ਮਿੰਟ ਵਾਸਤੇ 25 ਸਾਲ ਵਿਦਾਊਟ ਪ੍ਰੋਲ ਤੁਸੀਂ ਹੌਸਲਾ ਕਰੋ ਮੈਂ ਬੰਦੀ ਸਿੰਘਾਂ ਨਾਲ ਸਮਾਂ ਕੱਢ ਕੇ ਆਇਆ ਮੈਂ ਇਹਨਾਂ ਤੇ ਸਮਝ ਤਾਂ ਮਾੜਾ ਮੋਟਾ ਹਲੇ ਜਲਾਲ ਉਹ ਸਮਾਜੀ ਤੁਹਾਨੂੰ ਕਿਹੜਾ ਕੱਟਣਾ ਪੈਣਾ ਫਿਰ ਤੁਸੀਂ ਸਮਝੋਗੇ ਤੁਸੀਂ ਇੰਨੀ ਗੱਲ 'ਚ ਘਬਰਾ ਜਾਣਾ ਤੇ ਤੁਹਾਡੀ ਧਰਮ ਪਤਨੀ ਨੇ ਮੇਰੇ ਨਾਲ ਭਾਵੇਂ ਨਾਰਾਜ਼ ਹੀ ਹੋ ਜਾਣਾ ਮਗਰ ਮੈਂ ਤੁਹਾਨੂੰ ਸੱਚੀ ਦੱਸ ਰਿਹਾ ਜੇ ਪੰਜਾਬ ਦਾ ਕਲਚਰ ਪੰਜਾਬ ਦਾ ਇਤਿਹਾਸ ਮੁੜ ਸਰਜੀਤ ਕਰਨਾ ਹੈ ਨਾ ਫਿਰ ਨਾ ਮੌਤ ਤੋਂ ਤੇ ਨਾ ਜੇਲ੍ਹ ਤੋਂ ਘਬਰਾਉਣ ਦੀ ਜਿਹੜਾ ਫਿਕਰ ਹੈ ਨਾ ਇਹਨੂੰ ਲਾ ਦਿਓ